ਹਰ ਜੁਗ ਜੁਗ ਭਗਤ ਪਾਇਆ ਹਰ ਸਿਵਿਆ ਅੰਤ ਲਐ ਸ਼ਗਾਇਆ ਤੁਮਕਾ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਦਾ ਸਤ ਕਾ ਮਨਾ ਹੋਈ ਤੁਮ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਹੋ ਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨਾ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਭਰਪੂਰ ਹੈ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਫਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂਤਰ ਰਹਾ ਸੋਦਰ ਰਾਗ ਆਸਾਂ ਲਾ ਪਹਿਲਾ ਇੱਕ ਓੰਕਾਰ ਸਤ ਗੁਰ ਸਾ ਸੋਦਰ ਤੇਰਾ ਤੇ ਹਾ ਸੋ ਕਰਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰਾਗ ਧਰਮ ਦੁਆਰੀ ਗਾਵਨ ਤੁਧਨੋ ਚੈਤਕੁ ਕੋ ਕਤਿ ਲਿਖ ਜਾਨ ਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਧਨੋ ਈਸਰ ਪਰਮਾ ਦੇਵੀ ਸੋਮਨ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦ੍ਰੇਂਦਰਾ ਸੁਨ ਬੈਠੇ ਦੇਵ ਪਿਆਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਇਕ ਕਰਾਰੇ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ-ਜੁਗ ਵੇਦਾਂ ਨਾਲੇ ਗਾਵਨ ਤੁਧ ਨੂੰ ਮੋਹਣ ਆਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਧ ਨੂੰ ਰਤਨ ਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਵਸੂਰਾ ਗਾਵਨ ਤੁਧ ਨੂੰ ਖਾਣ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬ੍ਰਹਮੰਡ ਕਰ ਕਰ ਰਖਦੇ ਧਾਰੇ ਸਹੀ ਤੁਦ ਨੂੰ ਗਾਵਨ ਜੋ ਤੁਦ ਭਾਵਨ ਰਤੇ ਤੇਰੇ भगत ਰਸਾਲੇ ਹੋਰ ਕਿਤੇ ਤੁਦ ਨੂੰ ਗਾਵਨ ਸੇ ਮੈਂ ਚਿਤਨਾ ਆਵ ਨਾਲ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤਨਾ ਜੇਨ ਰੰਗੀ ਰੰਗੀ ਭੱਤੀ ਕਰ ਕਰ ਜਨ ਸੀ ਮਾਇਆ ਜਨ ਪਾਈ ਕਰ ਕਰ ਦੇਖ ਕੀਤਾ ਆਪਣਾ ਜਿਉ ਤਸਦੀ ਵਟਾਈ ਜੋ ਸੁਭਾਵੇਂ ਸੋਈ ਕਰਸੀ ਫਿਰ ਹੁਕਮਨ ਕਰਣਾ ਚਾਈ ਸੋ ਪਾਕ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਨ ਲਾ ਪਹਿਲਾ ਵੱਡਾ ਆਖੈ ਸਭ ਕੋਏ ਕੇ ਵੱਡਾ ਵੰਡਾ ਟੇਹਾਂ ਹੂ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰ ਪੀਰਾ ਗੁਣੀ ਗਹੀਰਾ ਕੋਈ ਨਾ ਜਾਣੈ ਤੇਰਾ ਕਿਤਕੇ ਵਿਟੀਰਾ ਸਭ ਸੁਰਤੀ ਮਿਲ ਸੁਲਫ ਕਮਾਈ ਸਭ ਕੀਮਤ ਮਹਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਦਾ ਤੁਰਖਾਂ ਕੀਆ ਵਡਿਆਈਆਂ ਤੁਦ ਬਿਨ ਸਿੱਧੀ ਕਿ ਨੈ ਨਾ ਪਾਇਆ ਕਰਮ ਮਿਲੈ ਨਾਹੀ ਠਾਕ ਰਹਾਇਆ ਅਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਬੰਦਾਰਾ ਜਸਤੂ ਤੇ ਹੈ ਸੱਚਾ ਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮੱਲ ਲੱਲਾ ਆਖਾਂ ਜੀਵਾਂ ਦਸਰੈ ਮਰ ਜਾਵਾਂ ਆਖਣ ਓਖਾ ਸੱਚ ਨਾਮ ਸੱਚ ਨਾਮ ਕੀ ਲਾਗੇ ਊਖ ਭੁਖੇ ਖਾਏ ਚੱਲਿਏ ਸਵੇ ਮੇਰੀ ਮਾਇ ਸਾਚਾ ਸਾਹਿਬ ਸਾਚਾ ਨਾਮ ਸੱਚ ਨਾਮ ਕੀ ਦਿਲ ਵਡਿਆਈ ਆਖਥ ਏਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨ ਜਾਏ ਨਾ ਤੋ ਮਰੇ ਨਾ ਹੋਵੇ ਸੋਧ ਦੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਆਪ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੂਰਾ ਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜਿਸ ਨਾ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਨ ਸਤਿਗੁਰ ਸਤਿਪੁਰਖ ਬਿਨਾ ਕਰੋ ਸਤਿਗੁਰ ਸਰਣਾਈ ਕਰ ਗਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਲਿੱਤ ਹਮਰੀ ਨੈਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲੱਇ ਤਸੈ ਦੇ ਸੰਗਤ ਗੁਰ ਪ੍ਰਸਾਦ ਜਨ ਹਰ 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 ਰਸਨਾਮ ਨ ਪਾਇਆ ਇਹ ਬਾਗਹਿਣ ਜਮਕਾ ਤੋ ਸਤ ਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤ ਗੁਰ ਸੰਗਤ ਪਾਈ ਤਨ ਕੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਨਾਨਕ ਨਾਮ ਵਰਗਾਸ ਰਾਜੂ ਜੀ ਮਹਾਂਪਤਮਾ ਕਾਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜੰਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਰਮਤ ਪਦ ਪਾਇਆ ਸੂਕੇ ਕਸ਼ਟ ਧਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਤਰਿਆ ਸਿਰਸਿਰ ਵਿੱਚ ਕਿਸ ਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊਡੇ ਊਂਡ ਆਵੇ ਸੈ ਕੋ ਸਾ ਇਸ ਪਾਛੈ ਬਚਰੇ ਛਰਿਆ ਜਿਨ ਕਵਣ ਖਲਾਵੇ ਰਗ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਧਾਕੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਾ ਦੁਨਿਆ ਰਾਗ ਅਸਾ ਮਹਲਾ ਚੌਥਾ ਸੋਖ ਰਖ ਇਕ ਓਮਕਾਰ ਸਤ ਗੁਰ ਪ੍ਰਸਾਦ ਸੋਖ ਰਖ ਨਿਰੰਕਾਰ ਹਰਪੁਰਖ ਨਿਰੰਝਨ ਹਰ ਅਗਮ ਅਧਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਬਸਾਰਨਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੀ ਇਕ ਤੇਖਾਰੀ ਜੀ ਸਭ ਤੇਰੇ ਸੋਜ ਬਿਦਾਣਾ ਤੂੰ ਆਪੇ ਦਾਤਾ ਆਪੇ ਤੁਖਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਸੇ ਵੰਦੋ ਸੇ ਵੇ ਤੁੱਤ ਜੀ ਤਨ ਨਾਨਕ ਤਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁੱਤ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਵੀ ਤਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਤਾ ਜੀ ਤਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਜੀ ਜਿਨ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਟਾਰ ਜੀ ਬੇਅੰਤ ਟੇਂ ਅੰਤ ਤੇਰੇ ਭਗਤ ਤੇਰੇ ਭਗਤ ਸਲਾਹਤ ਤੁਧ ਜੀ ਹਰ ਅਨਕ ਅਨੇਕ ਅਨਕਾਲ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਕਪਤਾ ਪੈ ਜਤੇ ਬੇਅੰਤ ਤੇਰੇ ਨਾਮ ਤੇਰੇ ਨਾਮ ਪੜੇ ਭੁ ਸੁਮਰਤ ਸਾਸਤ ਜੀ ਕਰ ਕਿਰਿਆ ਖਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਮਪੁਰਖ ਅપરੰਪਰ ਕਰਤਾ ਜੀ ਤੁਦ ਜੇਵੜ ਔਰ ਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਕੋ ਨਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਕਰੈ ਸੁਹੀ ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਧ ਆਪੇ ਸ੍ਰਿਜ ਸਤਿ ਗੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸਤ ਜਣੋਈ ਆਸਮਲਾ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈਂ ਜੋ ਤੂੰ ਪਾਵੈ ਸੋਈ ਥੀਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭ ਨੇ ਦਿਆ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਸੁਦ ਆਪ ਬਿਛੋੜਿਆ ਆਪ ਬੁਲਾਇਆ ਦਰਿਆਓ ਸਭ ਤੁਝ ਹੀ ਮਾਹੇ ਦੁਦ ਦਿਨ ਗੁਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਯੋਗ ਮਿਲ ਵਿਛੜਿਆ ਸੰਜੋਗੀ ਨੇ ਜਿਸਨੋਂ ਤੂੰ ਜਾਣਾ ਹੈ ਸੋ ਹੀ ਜਨ ਜਾਣੈ ਘਰ ਗੁਣ ਸਦਹੀ ਆਖ ਬਖਾਣਾ ਜਿਨ ਹਰ ਸੇਵਿਆ ਦਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭੂ ਏ ਰਤ ਬਿਨ ਪੁਜਾ ਨਗਰ ਨ ਕੋਈ ਊਂ ਕਰ ਕਰ ਵੇਖੈ ਜਨ ਸੁਏ ਦਨ ਨਾਨਕ ਗੁਰਮੁਖ ਪਰਗਟ ਹੋਏ ਆਸਾ ਮਹਲਾ ਪਹਿਲਾ ਦਰਬਰੜੈ ਪਈਲੇ ਨਵਾਸਾ ਪਾਣੀ ਪਾਉਂਦ ਨਹੀਂ ਕੀਆ ਪੰਕਜ ਮੋਹ ਪਾਦ ਨਹੀਂ ਚਾਲੈ ਹਮ ਦੇਖ ਤਹ ਡੂਬੇਲੇ ਮਨ ਕੀ ਇੱਕ ਨਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆਰੇ ਗੁਰਨਵਤ ਨਾਨਕ ਤਿਨ ਕੀ ਸਰਣਾ ਜਿਨ ਤੂ ਨਾਹੀ ਵਿਸਰਿਆ ਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹਰੀਆ ਗੋਬਨ ਮਿਲਣ ਕੀ ਇਹ ਹੈ ਤੇਰੀ ਬੜੀਆ ਅਵਰ ਕਾਜ تیرਕ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਨ ਦਾ ਸੰਗਾਮਲਾ ਪਵ ਚਲ ਤਰਨ ਕੈ ਜਨਮ ਵਿਖਾ ਜਾਤ ਜੰਗ ਮਾਇਆ ਕੈ ਧੱਪ ਧੱਪ ਸੰਜਮ ਰਮਨ ਕਮਾਇ ਸੇਵ ਸਾਧਨਾ ਦਾਨਾ ਹਰ ਜਾਇ ਕਹਉ ਨਾਨਕ ਹਮ ਕੀਚ ਕਰਿ ਬਾ ਸਰਨ ਪਰੇ ਕੀ ਰਖੁ ਸਰਮ ਏਕ ਓਕਾਰ ਸਿਰਵਾਜ ਗੁਰੂ ਜੀ ਕੀ ਫਤਿਹ ਪਾਕ ਸਾਹਿਬ ਦਸਵੀ ਕਬਿਓ ਬਾਤ ਦੇਤੀ ਚੌਕਈ ਕਮਨੀ ਕਰੋ ਹਾਥ ਤੇ ਰੱਛਾ ਪੂਰਨ ਹੋਏ ਚਿਤ ਕੀ ਸੋ ਤਉ ਚਰਨਨ ਮੰਨ ਰਹਿ ਹਪਾਰਾ ਆਪਣਾ ਜਾਣ ਕੋ ਰੋਕਤ ਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਵੋ ਸਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਂਜ ਕਰ ਦੇ ਕਰੀਐ ਸੰਬਹਰਣ ਕੋ ਆਜ ਸੁਧਰੀਐ पूरण होए हमारी आशा दूर भजन की रहे प्यासत मैं छाड़ कोई वर न त्याऊं जो वर चाहूं सतुम ते पाऊं सेवक सिकह हमारे तारिए चुन चुन सत्र हमारे मारिए आप हाथ दे मुझे उबरीए मरण काल का त्रास निवरिए हु जो सदा हमारी रक्षा सिर अस्त तुजो करियो रक्षा राख लियो मुध राखनहारी साहिब संत सहाय प्यारे ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸ਼ਿਵ ਜੂ ਬਪਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਤਟ ਚੰਦ ਉਜਾਇਓ ਥਾਤ ਹੰਤ ਇਕੈ ਅਵਤਾਰਾ ਸੋਏ ਗਿਰੂ ਸਮਝਿਓ ਹਮਾਰਾ नमस्कारतस ही को हमारी सकल प्रजात आप सवारी शिव कण को शुभ गुण सुख दियो सतरन को बल मु बत्ती कट कट के अंतर की जालत भले बुरे की तीर पहचानत चीती के गुंजर अस तुल्ला सब पर कर कृपा दृष्ट कर सो आसन तन दुख पाए ते दुखी सुख पाए साधन के सुखी एक एक की तीर पहचाना कट कट के पट पट की जाना ਜਗੁ ਉਦਕਰ ਕਰਾ ਕਰ ਤਾਰਾ ਪ੍ਰਜਾ ਤਰਤ ਤਪਦੇ ਅਪਾਰਨ ਜਬਾ ਕਰਤ ਕਰ ਸਮ ਕਬਹੁ ਤੁਮੈ ਮਿਲਤ ਤੇ ਤਰ ਸਭ ਕੁੰਝਿ ਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਧ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਨਤ ਤੇਦ ਤੇਦ ਹਰਿਆ ਰੰਕਾ ਦੰਿਤ ਕਾ ਨਰਾਲਮ ਪ੍ਰਭ ਆਦਿਆਨੀ ਨਾਦ ਸੰਬਦ ਤਾਂਤਾ ਮੂੜ ਚਾਰ ਤੇ ਦਾ ਦਾ ਕੋ ਤੇਵਨ ਪਾਪ ਤੇ ਦਾ ਤਾ ਕੋ ਕਰ ਪਾ ਹਨ ਅਨਮਾਲਤ ਮਹਾ ਮੂੜ ਕਛ ਤੇਤ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਪਰ ਆਪ ਆਪਣੀ ਬੁੱਧ ਹੈ ਜੇਤੀ ਪਰਤ ਪੈਨ ਜਨ ਤੁਲਿ ਤੇ ਤੀ ਤੁਮਰਾਲਖਾ ਨ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਤਮ ਸੰਸਾਰਾ ਏ ਕ ਰੂਪ ਅਨੂਕ ਸਰੂਪ ਅਰੰਕ ਭਿਉ ਰਾਮ ਕਿਨੀ ਉਤਪੁਚ ਖਾਨ ਬਹੁਰ ਰਦਦੀ ਤਉ ਫੂਲ ਰਾਜਾ ਹੈ ਬੈਠਾ ਕਉ ਸਮਟ ਪੈ ਸੰਕਰਿ ਕੈਠਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦ ਜਗਾਤ ਸਰੂਪ ਸਯੰਭਵ ਅਬਰਛਾ ਮੇਰੀ ਤੁਮ ਕਰੋ ਸਿਖ ਬਾਰਿ ਸਿਖ ਸੰਗਰੋ ਦੁਸ਼ਟ ਦਿਤੇ ਉਟਵਤ ਤੁਪਾਕਾ ਸਕਲ ਮਲੇਚ ਕਰੋ ਰਣਕਾਤਾ ਜੇ ਅਸਤੁ ਤਵ ਸਰਭ ਪਰ ਇਨ ਕੈ ਦੁਸ਼ਤ ਦੁਖਤ ਹੋਇ ਮਰੈ सुरख जवन पद परे तिहारे थे तन के तुम संकट सब तारो जो गल कोई एक बार धाय है ताके काल न कसै है रक्षा होए आए सतकाल दुष्ट अरिष्ट तनै तु काल कृपा दृष्ट तन दहि ने हर मुताके ताप तन तुम हर हो ਦੇਸੇ ਤੇ ਘਰ ਨੂੰ ਸਭ ਦੂਰੀ ਦੁਸ਼ਟ ਛਛੇ ਸਕੇ ਨ ਕੋਈ ਇੱਕ ਬਾਰ ਜਨ ਤੂੰ ਮੈਂ ਸੰਬਾਰਾ ਕਾਲ ਖਾਸ ਦਿੱਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੁ ਕਹਾ ਦਾਰਦ ਦੁਸ਼ਟ ਤੋਖ ਤੇਰਾ ਖੜਗ ਗੀਤ ਮੈਂ ਸਰਨ ਤਿਹਾਰੀ ਆਪ ਹਾਤ ਦੇ ਇੱਕ ਬਾਰ ਸਰਪਟੋਰ ਮੋਹੂ ਸਹਾਈ ਦੁਸ਼ਟ ਤੋਖ ਤੇ ਲਹਿੂ ਬਚਾਈ ਸੁਬਈਆ ਬਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੇ ਨਹੀਂ ਆਤੇ ਹੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨੇ ਉਸ ਮੁਖ ਸਾਸਤਰ ਬੇਦ ਸਬੈ ਬਹੁ ਤੇਦ ਕਹੈ ਹਮ ਏਕ ਨ ਜਾਣੇ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੁਹੇ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਹੋ ਤੁਹਾਰੋ ਦਾਰ ਬਾਹੇ ਗਹੀ ਕੇ ਲਾਜ ਅਸ ਗੋ ਸੁਪਹਾੜ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕ ਓੰਕਾਰ ਸਤ ਸਤ ਸਾਬ ਆਨੰਦ ਤੇ ਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਟੀਆਂ ਵਾਰਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਣ ਸਭ ਦੂਤ ਤਗਵੋ ਹਰੀ ਕੇ ਰਾਮਨ ਜਨੇ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਖੁ ਮਨ ਮੇਰੇ ਹੂਕ ਸਭ ਸੰਸਾਰਨਾ ਅੰਕਾਰੋ ਕਰ ਤੇਰਾ ਕਰਜ ਸਭ ਸਬਾਰਾ ਸੁਬਨਾਗਲਾ ਸੁਨਰਤ ਸੁਆਮੀ ਸੋਖਿ ਮਨੋਗਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੁ ਹਰਨਾ ਤੇ ਸਾਚੇ ਸਾਹਿਬ ਕਿਆ ਨਹੀਂ ਕਰਤੇ ਰ ਕਰਤਾ ਤੇਰਾ ਸਬਦ ਚ ਹੈ ਜਿਸ ਦੇ ਸੁਫਾ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸ ਜਾਵੈ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰ ਸਾਚਾ ਰਾ ਅਧਾਰ ਤੂੰ ਸੱਚ ਨਾਮ ਅਧਾਰ ਮਿਲਾ ਦੇ ਤੂੰ ਔਖਾ ਸਭ ਦਰਵਾਜ਼ਾ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਇੱਛਾ ਸਭ ਪੂਰਾਈਆਂ ਸਦਾ ਕੁਰਬਾਨ ਪਿਤਾ ਗੁਰ ਵੇਟੋ ਜਿਸ ਦੀਆਂ ਏ ਵੜਿਆਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਇਆ ਸ਼ਬਦਿਤ ਕਰ ਉਸ ਪਾਗੈ ਕਰ ਉਸ ਪਾਗੈ ਸ਼ਬਦ ਬਾਜੀ ਕਲਾ ਜਿਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦੁਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈਸ ਕੋ ਹੋਆ ਤਿਤ ਕਰ ਅਨਹਦ ਬਾਜੀ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਸਦੇ ਸਦੂ ਸੁ ਦੁਖ ਰੋਗ ਸੰਤਾਪ ਪੁਤਰੇ ਸੂਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਖ ਤੇ ਬਲਿਤ ਕਹਤੇ ਭਗਤ ਸਤ ਗੁਰ ਰਹਾ ਪਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ अइयो सत संतो पुचारो अमृत नाम ठाकुर का पयो जिसका सबसे आधार जे को खावे जे को पुंचै जिसका होवे तारो एहे वस्त तजी नहि जाई नित-नित रखो ਔਰ ਸੰਸਾਰ ਚਰਨ ਲਗ ਤਰੀਏ ਸਬਨਾ ਨੰ ਅੰਤਸਾਰ ਸਲੋਕ ਮਹੱਲਾ ਕੰਧਾ ਤੇਰਾ ਕੀਤਾ ਜਤਨਾ ਨਹੀਂ ਜੜ ਤੇ ਆ ਨਾਨਕ ਨਾਮ ਮਿਲਤਾ ਜੀਵਾ